ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ Facebook page ਤੇ। ਤੇ ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਆ, ਇਹ ਆ ਪੋਲਟਰੀ ਫਾਰਮ ਤੇ ਜਿਹੜੀ ਸਬਸਿਡੀ ਦੇ ਰਹੀ ਹੈ ਸਰਕਾਰ, ਤੇ ਇਹ ਜਿਹੜਾ ਕਰਜ਼ਾ ਲੋਨ ਜਿਹੜਾ ਨੌਂ ਲੱਖ ਰੁਪਏ ਤੱਕ ਦਾ ਜਿਹੜਾ ਲੋਨ ਦੇ ਰਹੀ ਹੈ। ਤੇ ਇਹ 'ਤੇ ਜੇ ਆਪਾਂ ਗੱਲ ਕਰੀਏ ਸਬਸਿਡੀ ਦੀ, ਜਿਹੜੀ ਸਬਸਿਡੀ ਹੈਗੀ ਹੈ ਤੇਤੀ ਪਰਸੈਂਟ। ਤੇ ਆਪਾਂ ਤੁਹਾਨੂੰ ਦੱਸਾਂਗੇ ਇਸ 'ਚ ਬਈ ਕੀ ਕੀ ਇਹਦੇ ਲਾਭ ਆ, ਕਿਵੇਂ ਕਿਹੜੇ ਕਿਹੜੇ ਡਾਕੂਮੈਂਟ ਜਿਹੜੇ ਚਾਹੀਦੇ ਆ ਅਪਲਾਈ ਕਰਨ ਲਈ, ਤੇ ਕਿਹੜੀ ਕਿਹੜੀ ਬੈਂਕ ਤੁਹਾਨੂੰ ਇਹ ਕਰਜ਼ਾ ਦੇ ਰਹੀ ਆ। ਤੇ ਆਪਾਂ ਵੱਧਦੇ ਵੀਡੀਓ ਵੱਲ। ਤੇ ਜੇ ਆਪਾਂ ਦੱਸ ਦਈਏ ਵੀ ਇਹ ਜਿਹੜੀ ਯੋਜਨਾ ਪ੍ਰਧਾਨ ਮੰਤਰੀ ਜਿਹੜੇ ਵੱਲੋਂ ਪੋਲਟਰੀ ਫਾਰਮ ਨੂੰ ਉਤਸ਼ਾਹਿਤ ਕਰਨ ਲਈ ਜਿਹੜੀ ਇਹ ਯੋਜਨਾ ਸ਼ੁਰੂ ਕੀਤੀ ਗਈ ਆ। ਤੇ ਹੁਣ ਜਿਹੜੇ ਇਨਸਾਨ ਇਸ 'ਚ ਜਿਹੜੇ ਦਿਲਚਸਪੀ ਰੱਖਦੇ ਆ ਹਨਾ, ਉਹ ਇਹ ਇਹ ਜਿਹੜੀ ਲੋਨ ਲੈ ਕੇ ਉਹ ਆਪਣਾ ਜਿਹੜਾ ਕਾਰੋਬਾਰ ਜਿਹੜਾ ਉਹ ਆਸਾਨੀ ਨਾਲ ਸ਼ੁਰੂ ਕਰ ਸਕਦੇ ਆ। ਤੇ ਜੇ ਆਪਾਂ ਕਰੀਏ ਗੱਲ ਕਰੀਏ ਇਹਦੇ ਵਿਆਜ ਦਰਾਂ ਦੀ, ਤੇ ਇਹ 'ਤੇ ਜਿਹੜਾ ਸਭ ਬਹੁਤ ਘੱਟ ਜਿਹੜਾ ਉਹ ਵਿਆਜ ਦਰ ਆ। ਤੇ ਜੇ ਆਪਾਂ ਗੱਲ ਕਰੀਏ ਸਬਸਿਡੀ ਦੀ ਵੀ, ਇਹ 'ਤੇ ਜਿਹੜੀ ਸਰਕਾਰ ਆਪਾਂ ਜਦੋਂ ਲੋਨ 'ਤੇ ਜਿਹੜੀ ਹੈਗੀ ਆ ਤੇਤੀ ਪਰਸੈਂਟ ਜਿਹੜੀ ਉਹ ਸਬਸਿਡੀ ਆ। ਤੇ ਜੇ ਆਪਾਂ ਗੱਲ ਕਰੀਏ ਸਕੀਮ ਦੀ, ਤੇ ਉਹਦੇ ਕੀ ਲਾਭ ਆ ਤੇ ਕਿਹੜੇ ਕਿਸਾਨਾਂ ਭਰਾਵਾਂ ਲਈ ਜ਼ਿਆਦਾ ਫਾਇਦੇਮੰਦ ਆ। ਇੱਕ ਤਾਂ ਜਿਹੜੇ ਗਰੀਬ ਆ, ਜਿਹੜੇ ਆਰਥਿਕ ਤੌਰ 'ਤੇ ਜਿਹੜੇ ਕਮਜ਼ੋਰ ਆ, ਉਹ ਕਿਸਾਨ ਭਰਾ ਜਿਹੜੇ ਕਰਜ਼ਾ ਲੈ ਕੇ, ਲੋਨ ਲੈ ਕੇ ਜਿਹੜਾ ਉਹ ਆਪਣਾ ਪੋਲਟਰੀ ਫਾਰਮ ਖੋਲ੍ਹ ਕੇ ਇੱਕ ਤਾਂ ਆਪਦਾ ਕਾਰੋਬਾਰ ਸ਼ੁਰੂ ਕਰ ਸਕਦੇ ਹਨਾ। ਦੂਜਾ ਜਿਹੜੇ ਉਹ ਬੇਰੁਜ਼ਗਾਰੀ ਆ ਉਹ ਜਿਹੜੀ ਘਟਦੀ ਆ ਹਨਾ, ਠੀਕ ਆ। ਤੇ ਇੱਕ ਜਿਹੜੇ ਇਹਦਾ ਆਪਾਂ ਜੇ ਗੱਲ ਕਰੀਏ ਕਿੰਨਾ ਟਾਈਮ ਪੀਰੀਅਡ ਇਹ ਪੰਜ ਸਾਲ ਦਾ ਜਿਹੜਾ ਇਹ ਲੋਨ ਆ, ਠੀਕ ਆ। ਤੇ ਜੇਕਰ ਪੰਜਾਂ ਸਾਲਾਂ ਵਿੱਚ ਜੇ ਕੋਈ ਮੁਸ਼ਕਲ ਆਉਂਦੀ ਹੈ ਤਾਂ ਜੇ ਛੇ ਮਹੀਨਿਆਂ ਦਾ ਜਿਹੜਾ ਗ੍ਰੇਸ ਪੀਰੀਅਡ ਵੀ ਦਿੱਤਾ ਜਾਂਦਾ। ਤੇ ਜੇ ਆਪਾਂ ਗੱਲ ਕਰੀਏ ਸਕੀਮ ਦੀ ਯੋਗਤਾ, ਮਤਲਬ ਕਿਹੜੇ ਕਿਸਾਨ ਭਰਾ ਇਹ ਲੋਨ ਨੂੰ ਲੈ ਸਕਦੇ ਆ। ਇੱਕ ਤਾਂ ਜਿਹੜਾ ਵਿਅਕਤੀ ਉਹ ਭਾਰਤ ਦਾ ਨਾਗਰਿਕ ਹੋਣਾ ਚਾਹੀਦਾ, ਦੂਜਾ ਜਿਹੜਾ ਉਹਦੇ ਕੋਲ ਤਿੰਨ ਏਕੜ ਜਿਹੜੀ ਜ਼ਮੀਨ ਹੋਣੀ ਚਾਹੀਦੀ ਆ, ਤੇ ਤੀਜਾ ਜਿਹੜਾ ਜ਼ਮੀਨ ਦੀ ਮਾਲਕੀ ਦਾ ਸਰਟੀਫਿਕੇਟ ਜਿਹੜਾ ਹੋਣਾ ਚਾਹੀਦਾ। ਤੇ ਪੋਲਟਰੀ ਫਾਰਮ ਲਈ ਅਜਿਹੀ ਜਗ੍ਹਾ ਹੋਣੀ ਚਾਹੀਦੀ ਹੈ ਜਿੱਥੇ ਧੁੱਪ ਹੋਵੇ, ਮੀਂਹ ਘੱਟ ਪਵੇ ਤੇ ਠੰਡ ਦਾ ਅਸਰ ਵੀ ਜਿਹੜਾ ਘੱਟ ਹੋਵੇ, ਤੇ ਜਿਹੜਾ ਵਿਅਕਤੀ ਦੀ ਘੱਟੋ ਘੱਟ ਜਿਹੜੀ ਅਠਾਰਾਂ ਸਾਲ ਦੀ ਉਮਰ ਹੋਣੀ ਚਾਹੀਦੀ ਆ। ਤੇ ਜਿਹੜੇ ਪੋਲਟਰੀ ਫਾਰਮ ਨਾਲ ਸੰਬੰਧਿਤ ਜਿਹੜੇ ਉਹ ਦਸਤਾਵੇਜ਼ ਹੋਣੇ ਚਾਹੀਦੇ। ਤੇ ਜੇ ਆਪਾਂ ਗੱਲ ਕਰੀਏ ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਇਸ ਨੂੰ ਅਪਲਾਈ ਕਰਨ ਲਈ, ਆਧਾਰ ਕਾਰਡ, ਆਮਦਨ ਦਾ ਸਰਟੀਫਿਕੇਟ, ਪਤੇ ਦਾ ਸਬੂਤ, ਜਾਤੀ ਸਰਟੀਫਿਕੇਟ, ਬੈਂਕ ਦੀ ਪਾਸਬੁੱਕ, ਪੋਲਟਰੀ ਫਾਰਮ ਖੋਲ੍ਹਣ ਦੀ ਇਜਾਜ਼ਤ, ਪ੍ਰੋਜੈਕਟ ਰਿਪੋਰਟ ਤੇ ਪੰਛੀਆਂ ਦੇ ਗਿਆਨ ਦਾ ਸਰਟੀਫਿਕੇਟ, ਠੀਕ ਆ। ਤੇ ਜੇ ਆਪਾਂ ਗੱਲ ਕਰੀਏ ਵੀ ਕਿਹੜੀਆਂ ਬੈਂਕਾਂ ਕਰਜ਼ਾ ਦੇ ਰਹੀਆਂ, ਤੇ State Bank of India, I D B I Bank, Federal Bank, Punjab National Bank, Bank of India, I C I C Bank, H D F C Bank. ਤੇ ਇਹ ਸੀ ਅੱਜ ਦੀ ਖਾਸ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਫੋਲੋ, ਬੈਲ ਆਈਕਨ ਨੂੰ ਜ਼ਰੂਰ ਨੱਪਿਓ ਤਾਂ ਜੋ ਇਦਾਂ ਦੀ ਨਵੀਂ ਤੋਂ ਨਵੀਂ ਜਿਹੜੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਇਹ ਵੀਡੀਓ ਦੇਖ ਕੇ ਵੀ ਜਿਹੜੇ ਕਿਸਾਨ ਭਰਾ ਲਾਭ ਲੈ ਸਕਣ। ਧੰਨਵਾਦ।